ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਭ ਤੋਂ ਪਹਿਲਾਂ ਆਪਦਾ ਐਡਰੈਸ ਦੱਸ ਦਿਓ ਤੁਸੀਂ।
ਮੇਰਾ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਹੈ ਜੀ।
ਹਾਂਜੀ।
ਤਹਿਸੀਲ ਅਜਨਾਲਾ, ਪਿੰਡ ਮੇਰਾ ਹਰੜ ਖੁਰਦ ਆ, ਅਜਨਾਲੇ ਲਾਗੋਂ 5 ਕਿਲੋਮੀਟਰ ਦੂਰ ਹੈ।
ਤੇ ਕੰਟੈਕਟ ਨੰਬਰ?
8284072127।
ਜ਼ਿਲ੍ਹਾ ਕਿਹੜਾ ਦੱਸਿਆ, ਅੰਮ੍ਰਿਤਸਰ?
ਸ੍ਰੀ ਅੰਮ੍ਰਿਤਸਰ ਸਾਹਿਬ।
ਸ੍ਰੀ ਅੰਮ੍ਰਿਤਸਰ ਸਾਹਿਬ, ਤਹਿਸੀਲ ਅਜਨਾਲਾ।
ਅਜਨਾਲਾ।
ਪਿੰਡ ਹਰੜ ਖੁਰਦ।
ਹਰੜ ਖੁਰਦ।
ਕੰਟੈਕਟ ਨੰਬਰ ਕੀ ਦੱਸਿਆ?
8284072127।
8284072127।
ਹਾਂਜੀ।
ਕਿੰਨੀਆਂ ਝੋਟੀਆਂ ਲੈ ਕੇ ਚੱਲੇ ਰਾਜਸਥਾਨ ਤੋਂ?
9 ਲੱਖ ਝੋਟੀਆਂ ਲੈ ਕੇ ਚੱਲੇ।
ਸਭ ਤੋਂ ਕੋਈ ਖੂਬੀ ਝੋਟੀਆਂ ਦੀ ਰਾਜਸਥਾਨ ਦੀਆਂ ਦੀ?
ਝੋਟੀਆਂ ਜੀ ਦੁੱਧ ਲੰਮਾ ਦਿੰਦੀਆਂ, ਦੁੱਧ ਜ਼ਿਆਦਾ ਦਿੰਦੀਆਂ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਲੈ ਕੇ ਜਾਂਦਿਆਂ ਨੂੰ?
ਮੈਨੂੰ ਤਾਂ ਬੜਾ ਚਿਰ ਹੋ ਗਿਆ ਜੀ, ਕੋਈ 10-12 ਸਾਲ ਹੋ ਗਏ।
ਅੱਛਾ, ਅੱਛਾ ਜੀ। ਪੂਰੀਆਂ ਵੱਡੀਆਂ ਝੋਟੀਆਂ ਚੱਲੀਆਂ ਭਰਾ, ਇਹ ਫਸਟ ਟਾਈਮਰ ਪਹਿਲਣ ਝੋਟੀ।
ਪਹਿਲਣ ਝੋਟੀ ਹੈ।
ਬਾਡੀ ਵੇਖ ਸਕਦੇ ਕਿੱਡੀ ਵੱਡੀ। ਤਾਜ਼ੀਆਂ ਸੂਈਆਂ ਝੋਟੀਆਂ, ਜਮਾਂ ਜੈਡ ਬਲੈਕ। ਤੇ ਆਹ ਝੋਟੀ ਦੇ ਵੀਰ ਕਿੰਨਾ ਦੁੱਧ ਨਾਪ ਕੇ ਲਈ ਹੈ?
ਇਹਦੇ ਥੱਲੇ 18 ਲੀਟਰ ਦੁੱਧ ਨਾਪ ਕੇ ਲਈ, ਦੂਜਾ ਸੂਆ ਜੀ।
ਦੋ ਟਾਈਮ, ਤਿੰਨ ਟਾਈਮ ਵੀਰ ਨੇ ਚੁਆਈ ਕਰਕੇ ਲਈ, 18-19 ਕਿਲੋ ਦੁੱਧ।
18-19 ਲੀਟਰ ਦੁੱਧ ਹੈ।
ਬਿਲਕੁਲ ਜੈਡ ਬਲੈਕ।
ਇਹਦੇ ਥੱਲੇ 17 ਲੀਟਰ ਦੁੱਧ ਹੈ ਜੀ।
ਆਹ ਵੀ ਝੋਟੀ ਪਿਓਰ ਮੁਰ੍ਹਾ ਚ।
ਪਿਓਰ ਮੁਰ੍ਹਾ।
ਦੋ ਟਾਈਮ ਵੀਰ ਨੇ ਚੋ ਕੇ ਲਈ 17 ਕਿਲੋ ਦੁੱਧ। ਲੋਡਿੰਗ ਦਾ ਟਾਈਮ ਹੋ ਗਿਆ। ਬਾਕੀ ਆਹ ਵੀ ਝੋਟੀ ਬਹੁਤ ਵੱਡੀ ਆ।
ਵੱਡੀ ਹੈ ਜੀ।
5-5 ਦੇ ਨੇੜੇ, ਕਈ ਝੋਟੀਆਂ 5 ਫੁੱਟ ਦੇ ਨੇੜੇ ਆ।
ਇਹ ਗੱਭਣ ਝੋਟੀ ਹੈ ਜੀ।
ਆਹ ਪਹਿਲਣ ਕੱਟੀ, ਮੂੰਹ ਚੋਂ ਦੋਂਦੀ।
ਦੋਂਦੀ।
ਆਹ ਪਿਓਰ ਬੂਰੀ, ਇਹ ਵੀ ਦੋਂਦੀ ਕੱਟੀ ਆ।
ਦੋਂਦੀ।
ਅੱਗੇ ਹੋਰ ਦੇਖ ਸਕਦੇ ਆ, ਮੀਡੀਅਮ ਜਿਹੀ ਛੋਟੀ ਝੋਟੀ, ਪਰ ਥੱਲਿਓਂ ਜੁਗਾੜ ਵੇਖ ਲਓ, ਬੜਾ ਚੰਗਾ ਲੇਵਾ ਲੂਵਾ ਲਾਇਆ ਕੱਟੀ ਨੇ। ਦੁੱਧ ਜੇ ਥੋੜ੍ਹਾ ਵੀ ਦਊਗੀ ਤੇ ਝੋਟੀ 11-12 ਕਿਲੋ। ਬਾਕੀ ਦੇਖ ਸਕਦੇ ਆ ਛੋਟੇ ਛੋਟੇ ਸਿੰਗ ਦੀਆਂ, ਬਾਰਡਰ ਏਰੀਏ ਦੀਆਂ ਝੋਟੀਆਂ ਦੁੱਧ ਲੰਮਾ ਟਾਈਮ ਦਿੰਦੀਆਂ। ਤੇ ਜੇ ਵੀਰ ਗੱਲ ਕਰੀਏ ਰੇਟ ਦੀ ਤੇ ਕਿੱਥੋਂ ਸਟਾਰਟ ਹੋ ਜਾਣਗੇ?
80,000 ਤੋਂ ਸਟਾਰਟ ਹੋਏਗਾ ਜੀ, 1.5 ਲੱਖ ਤੱਕ।
80,000 ਤੋਂ 1.5 ਲੱਖ ਤੱਕ।
1.5 ਲੱਖ ਤੱਕ।
ਵੇਖ ਸਕਦੇ ਆ, ਜਿਹੜਾ ਵੀ ਭਰਾ ਰਾਜਸਥਾਨ ਨਹੀਂ ਆ ਸਕਦਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਪਿੰਡ ਹਰੜ ਖੁਰਦ। ਨੰਬਰ ਇੱਕ ਵਾਰ ਫੇਰ ਤੋਂ ਵੀਰ ਦੇ ਦੱਸ ਦਾਂਗੇ। ਇੱਕ ਹਾਥੀ ਦੇ ਬੱਚੇ ਜਿੱਡੀਆਂ ਝੋਟੀਆਂ। ਥੋੜ੍ਹਾ ਸ਼ਾਮ ਦਾ ਵੇਲਾ, ਬਾਕੀ ਬਿਲਕੁਲ ਜੈਡ ਬਲੈਕ ਆ ਤੇ ਟਾਰਚ ਕਰਕੇ ਬਈ ਹੋ ਸਕਦਾ ਅੱਖਾਂ ਚਿੱਟੀਆਂ ਦਿਖਦੀਆਂ ਹੋਣ। ਆ ਵੇਖ ਸਕਦੇ ਆ। ਵੀਰ, ਇੱਕ ਵਾਰ ਆਪਦਾ ਐਡਰੈਸ ਤੇ ਕੰਟੈਕਟ ਨੰਬਰ ਦੁਬਾਰਾ ਦੱਸ ਦਿਓ।
ਜ਼ਿਲ੍ਹਾ ਮੇਰਾ ਸ੍ਰੀ ਅੰਮ੍ਰਿਤਸਰ ਸਾਹਿਬ ਹੈ ਜੀ। ਹਾਂਜੀ। ਤਹਿਸੀਲ ਅਜਨਾਲਾ, ਪਿੰਡ ਮੇਰਾ ਹਰੜ ਖੁਰਦ ਆ, ਰਿਹਾਇਸ਼ ਸਾਡੀ ਹਵੇਲੀਆਂ 'ਚ।
ਪਿੰਡ ਹਰੜ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਅੰਮ੍ਰਿਤਸਰ ਸਾਹਿਬ।
Contact number?
8284072127।
8284072127। ਜੇ ਕੋਈ ਵੀਰ ਭਰਾ ਵੀਡੀਓ ਵੇਖ ਕੇ ਆਊਗਾ ਤਾਂ ਉਹ ਵੀ ਆਪਣੇ ਨਾਲ ਗੱਲ ਕਰਾ ਦੇ, ਮਾਨ ਸਨਮਾਨ ਵੀ ਆਪਾਂ ਖੁੱਲ੍ਹਾ ਕਰਾ ਦਾਂਗੇ ਝੋਟੀਆਂ 'ਚ। ਬਾਕੀ ਜੇ ਕੋਈ ਛੋਟੀ ਝੋਟੀ ਲੈਣੀ ਚਾਹੁੰਦਾ ਤੇ ਛੋਟੀ ਤੇ ਵੱਡੀ ਤੋਂ ਵੱਡੀ, 10-11 ਲੀਟਰ ਤੋਂ ਲੈ ਕੇ 20 ਲੀਟਰ ਤੱਕ ਝੋਟੀਆਂ ਹੋਣਗੀਆਂ। ਬਾਕੀ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਲਈ ਧੰਨਵਾਦ।